ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਬਾਈ ਜੀ, ਆਪਾਂ ਕਰਨ ਲੱਗੇ ਆ vlog ਦੀ ਸਟਾਰਟਿੰਗ। ਲਓ ਬਾਈ, ਟਾਈਮ ਹੋ ਗਿਆ 3:30 ਦਾ। ਆਪਾਂ ਮੋਗੇ ਤੇ ਗੇੜਾ ਮਾਰ ਕੇ ਆਈ ਜਾਂਦੇ ਆ ਤੇ ਹੁਣ ਆਪਾਂ ਪਾਣੀ ਵੇਹਣੇ ਆ ਬਈ ਆਪਣੇ ਵਾਲਿਆਂ ਦੇ ਕਿੱਥੇ ਲੱਗੀ ਜਾਂਦਾ, ਫਿਰ ਉਹਦੇ ਹਿਸਾਬ ਨਾਲ ਘਰੋਂ ਆ ਕੇ ਵੱਢ ਲਾਂਗੇ। ਜੋਤ ਮਗਰ ਬੈਠਾ ਤੇ ਜੋਤ ਕਹਿੰਦਾ ਜੀ ਠੰਡ ਲੱਗਦੀ ਹੈ। ਕਾਰਨ ਠੰਡ ਦਾ ਇਹ ਆ ਬਾਈ, ਵਾਕਈ ਠੰਡ ਲੱਗਦੀ ਆ। ਤੇ ਲੈ ਬਾਈ, ਯੰਗ ਫੋਰਸ ਵਾਕਈ ਬੈਠੀ ਆ, ਇਹਨਾਂ ਦਾ ਪੱਕਾ ਹੀ ਟਿਕਾਣਾ। ਲੈ ਪੈ ਨਾ ਜਾਓ, ਮੇਰੇ ਫੋਨ ਆ ਇੱਕ ਤਾਂ ਹੱਥ 'ਚ। ਲਓ ਬਾਈ ਮਿੱਤਰੋ, ਆਪਣੇ ਵਾਲਿਆਂ ਦੇ ਵੇਹਣੇ ਆ ਪਾਣੀ ਕਿੱਥੇ ਲੱਗਦਾ ਤੇ ਫਿਰ ਉਹ ਜਿਹੇ ਹਿਸਾਬ ਨਾਲ ਵੱਢਾਂਗੇ। ਇੱਧਰ ਜਾਈ ਜਾਂਦੇ। ਲਓ ਬਈ ਮਿੱਤਰੋ, ਪਹਿਲਾਂ ਆਪਾਂ ਮਾਰ ਕੇ ਆਏ ਸੀਗੇ ਮੋਗੇ ਤੇ ਗੇੜਾ, ਬਈ ਕੁਛ ਹੁੰਦਾ ਕਿ ਲੱਗਿਆ ਲੁੱਗਿਆ ਹੁੰਦਾ। ਤੇ ਹੁਣ ਆਪਾਂ ਚੱਲੇ ਆਂ ਪਾਣੀ ਵੱਢਣ। ਉਦੋਂ ਨੂੰ ਅਸੀਂ ਉੱਪੜਾਂਗੇ ਮਸਾਂ, 4-5 ਮਿੰਟ ਰਹਿ ਗਏ ਆ ਪਾਣੀ ਵੱਢਣ ਦੇ। ਤੇ ਹੁਣ ਆਪਾਂ ਚੱਲੇ ਆਂ ਪਾਣੀ ਵੱਢਣ। ਸ਼ਕਲ ਆ ਫੜੀ ਕਹੀ, ਮੈਂ ਸ਼ਕਲ ਵਿਖਾ ਦਈਏ ਆਪਾਂ। ਲਓ ਬਈ, ਲਓ ਆਹ ਸਾਡੀਆਂ ਸ਼ਕਲਾਂ। ਆਹ ਬੰਦੇ ਦੀ ਵੇਖ ਲਓ, ਵੈਸੇ ਤਾਂ ਹਨੇਰਾ ਦਿਸਣਾ ਕੋਈ ਹੈ ਨਹੀਂਗਾ। ਤੇ ਪਾਣੀ ਅੱਜ ਵੀ ਬਾਈ ਇੱਧਰ ਛੱਡਣਾ। ਕੱਲ੍ਹ ਆਪਾਂ ਮੋਟਰ ਬਾਈ ਉੱਧਰ ਚੱਲੀ ਗਈ ਤੇ ਉੱਧਰ ਕੱਲ੍ਹ ਮੋਟਰ ਨਾਲ ਭਰ ਗਿਆ ਸਾਰਾ, ਤੇ ਅੱਜ ਫੇਰ ਵਾਰੀ ਇੱਧਰ ਹੀ ਛੱਡਣੀ ਪੈਣੀ ਆ। ਤੇ ਆ ਬਾਈ ਪਹਿਰੇਦਾਰ ਬੈਠੇ ਆ, ਸਖਤ ਪਹਿਰੇਦਾਰ ਆ। ਲਓ ਬਾਈ, ਬਾਬੇ ਵੀ ਬੋਲਣ ਲੱਗ ਪਏ, 4 ਵੱਜ ਗਏ। ਵਾਹਿਗੁਰੂ ਵਾਹਿਗੁਰੂ। ਕਾਹਨੂੰ ਤਾਂ ਬਾਈ ਹਨੇਰਾ ਹੀ ਹੋਊਗਾ, ਹੁਣ ਆਉਂਦੇ ਹੀ ਬਣਾਵਾਂਗੇ ਜੀ। ਸਮਾਂ ਹੋ ਗਿਆ 5:30 ਦਾ। ਆਪਾਂ ਚੱਲੇ ਸੀ ਕਿਆਰਾ ਵੇਖਣ। ਆਹ ਮੱਲ ਨੂੰ ਨਾਲ ਹੀ ਹੁੰਦਾ ਮੇਰੇ ਜਿੱਦੇ ਵਾਰੀ ਹੁੰਦੀ ਆ। ਤੇ ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ ਕੇ ਯਾਰ। ਤੇ 5:30 ਹੋ ਗਏ ਆ, ਆਪਾਂ ਕਿਆਰਾ ਵੇਖ ਕੇ ਬਦਲ ਕੇ। ਮਿੱਤਰੋ, ਆਹ ਇੱਕ ਨਾ ਬੱਚੇ ਦੇ ਖੰਭ ਖਾਂਦੇ ਸੀਗੇ, ਇਹਨੂੰ ਆਪਾਂ ਛੋਲੇ ਦੇ ਤੇ ਆ ਕਿਉਂਕਿ ਨਿੱਕਾ ਚੋਗ ਮੰਗਦਾ ਸੀ। ਲਓ ਬਾਈ, ਸਾਰੇ ਕਬੂਤਰਾਂ ਨੂੰ, ਬੱਚਿਆਂ ਵਾਲਿਆਂ ਨੂੰ, ਸਾਰਿਆਂ ਨੂੰ ਦਾ ਪਾਣੀ ਬਾਹਰ ਕੱਢ ਦਿੰਦੇ ਆ, ਦਾਣਾ ਪਾਣੀ ਪਾ ਕੇ ਬਾਈ ਜੀ ਹੁਣ ਦੇਣਗੇ ਚੋਗ। ਤੇ ਸਾਰਿਆਂ ਨੂੰ ਦਾਣੇ ਪਾ ਤੇ ਦਾਣਾ ਪਾਣੀ ਹੁਣ ਖਾ ਕੇ ਦੇਣਗੇ ਚੋਗ। ਤੇ ਇਸ ਕਰਕੇ ਫਿਰ ਆਪਾਂ ਬਾਈ ਮਿੱਤਰੋ, ਅੱਜ ਆਪਣੀ ਵਾਰੀ ਸੀਗੀ ਤੇ ਅੱਜ ਆਪਾਂ ਉੱਠੇ ਹਾਂ 3 ਵਜੇ ਦੇ। ਜੋਤ ਵੀ ਮੇਰੇ ਨਾਲ ਦਾ ਹੀ ਉੱਠਿਆ ਤੇ ਆਪਾਂ ਚੱਲੇ ਆ ਕਿਆਰੇ ਨੂੰ ਪਾਣੀ ਛੱਡਣ। ਚਿੱਚੜ ਪੱਟੀ ਜਾਂਦੀਆਂ ਕਟਾਰਾਂ ਤੇ ਉਹ ਜੰਗ ਫੋਰਸ ਹੋਈ ਜਾਂਦੀ ਹੈ ਤਿਆਰ। ਤੇ ਉਹ ਆਂਹਦੇ ਅਸੀਂ ਨਾਲ ਜਾਣਾ ਤੇਰੇ ਉੱਥੋਂ ਤੀਕਰ।
ਤੇ ਅੱਜ ਬਈ ਕਬੂਤਰ ਨਹੀਂ ਛੱਡਣੇਗੇ ਕੱਲ੍ਹ ਵਾਲੇ, ਨਾਲੇ ਤਾਂ ਰੈਸਟ ਰੂਸਟ ਹੋ ਜੂਗੀ, ਸੈੱਟ ਹੋ ਜਾਣਗੇ। ਨਾਲੇ ਇਹਨਾਂ ਨੂੰ ਅੱਜ ਦਾਣੇ ਦੂਣੇ ਪਾ ਦਿਆਂਗੇ ਟਾਈਮ ਨਾਲ। ਤੇ ਫਿਰ ਸਾਫ ਸਫਾਈਆਂ ਅੱਜ ਦੋਵੇਂ ਛੱਡਣੇ ਆ ਡੱਬੇ, ਇੱਕ ਉਹ ਡੱਬੇ ਬੈਠੇ ਜਿਹੜੇ ਪਰਾਂ, ਉਹ ਛੱਡਣੇ ਆ ਇਕੱਲੇ, ਹੋਰ ਕੋਈ ਨਹੀਂ ਛੱਡਣਾ। ਪਾਣੀ ਬਾਈ ਪਾਤਾ ਆਪਾਂ ਜਿਹੜੇ ਬੱਚਿਆਂ ਨੇ ਦਾਣਾ ਪਾਣੀ ਸਾਰਿਆਂ ਨੂੰ, ਦਾਣਾ ਪਾਣੀ ਤਾਂ ਦਾਣੇ ਪਾਣੀ ਤਾਂ ਸੱਜਰੇ ਹੀ ਹੁੰਦਾ ਇਸ ਵੇਲੇ, ਉਹ ਜਰਾਬਾਂ ਪਾਈ ਜਾਂਦੇ ਆ। ਤੇ ਉਹਨਾਂ ਦੀ ਵੇਟ 'ਚ ਹੀ ਖੜ੍ਹਾ ਮੈਂ। ਲਓ ਬਾਈ ਮਿੱਤਰੋ, ਪਸ਼ੂ ਦਿੱਤੇ ਪਿਆ, ਮੇਨ ਕੰਮ ਪਸ਼ੂਆਂ ਦਾ ਹੀ ਹੁੰਦਾ। ਪਸ਼ੂ ਪਿਆ ਕੇ ਤੇ ਹੁਣ ਅੰਦਰ ਪੱਠੇ ਪਾਏ ਪਏ, ਅੰਦਰ ਬੰਨ੍ਹਣੇ ਆ, ਨਵਾਉਣੇ ਆਪਾਂ ਇੱਕ ਦਿਨ ਹੁਣ ਸੰਨ ਛੱਡ ਕੇ ਆਉਂਦੇ ਆ। ਤੇ ਅੱਜ ਇੱਕਦਮ ਮੱਕ ਤੇ ਸਪਰੇਅ ਕਰਾਂਗੇ ਤੇ ਨਾਲੇ ਘਾਹ ਘੂਹ ਤੇ ਸਾਰੇ ਘਾਹ ਵਾਲੀ ਮਾਰ ਦੇਣੀ ਆ। ਜੋਤ ਆ ਗਏ ਨੇ ਜਦੋਂ ਸਕੂਲੋਂ, ਨਾਲੇ ਖਾਲਿਆਂ ਖੂਲਿਆਂ ਤੇ ਮਾਰ ਆਵਾਂਗੇ। ਤੇ ਲਾਈਟ ਵੇਖ ਲਈਏ, ਲਾਈਟ ਚੱਲੀ ਜਾਂਦੀ ਕਿ ਨਹੀਂ ਆਈ। ਹੁਣ ਤਾਂ ਨਾਲੇ ਤੇਲ ਜੀ ਆ, ਮਾਰਾਂਗੇ ਹੱਥ ਨਹੀਂ। ਤੇ ਪਾਣੀ ਸਾਰੇ ਝੋਨੇ ਨੂੰ ਲੱਗ ਗਿਆ ਵਾ, ਇਹਦੇ ਚ ਰਹਿ ਗਿਆ ਇੱਕ ਕਿਆਰਾ। ਲਾਈਟ ਆ ਜੂਗੀ ਜੀ ਲਾਗੇ, ਲਾਈਟ ਆਈ ਨਹੀਂ ਗੀ, ਲਾਈਟ ਆਊਗੀ 12 ਵਜੇ। ਲਓ ਬਈ ਮਿੱਤਰੋ, ਅੱਜ ਦੋ ਤਾਂ ਡੱਬੇ ਛੱਡੇ ਆ, ਆ ਜਾਂਦੇ ਸੱਜੇ ਖੱਬੇ ਟੂਸੇ ਵਾਲੇ ਆ ਗਏ ਦੋਵੇਂ। ਇਹ ਛੱਡੇ, ਇੱਕ ਲਾਲ ਪੂੰਝੇ ਵਾਲੀ ਕਬੂਤਰੀ ਛੱਡੀ, ਕਿੱਧਰ ਗਈ ਉਹ, ਕਿੱਧਰ ਗਈ, ਕਿੱਧਰ ਗਈ, ਇੱਥੇ ਆ ਜਾਊਗੀ, ਵਿਖਾਉਣਾ ਉਹ ਵੀ ਤੁਹਾਨੂੰ। ਛਤਰੀ ਇੱਕ ਆਹ ਲੱਗੀ ਤੇ ਇੱਕ ਆਹ ਲੱਗੀ, ਛਤਰੀਆਂ ਦੋ ਹੀ ਲਾਈਆਂ। ਉਹ ਆ ਗਏ ਤੇ ਕਬੂਤਰੀ ਇੱਥੇ ਦੀ ਹੁੰਦੀ ਹੈ ਦੋਵੇਂ। ਕੱਲ੍ਹ ਵੀ ਇੱਕ ਉੱਡ ਕੇ, ਥੋੜ੍ਹਾ ਜਿਹਾ ਉੱਡ ਕੇ ਬਹਿ ਗਏ ਸੀਗੇ। ਮੈਂ ਕਿਹਾ ਚੱਲ ਅੱਜ ਵੀ ਇੰਨੇ ਨਾਲ ਉੱਡ ਕੇ ਬਹਿ ਜਾਣਗੇ ਤੇ ਸੈੱਟ ਹੋ ਜਾਂਦਾ ਕੰਮ ਮੁੜ ਕੇ ਹੌਲੀ ਹੌਲੀ। ਇਹ ਜਦੋਂ ਸਿੱਧੇ ਹੋਣਗੇ, ਉੱਡ ਕੇ ਪੈਣ ਲੱਗਣਗੇ, ਉਦੋਂ ਦੂਜੇ ਉੱਡਣ ਲੱਗ ਪੈਣਗੇ। ਕਬੂਤਰੀ ਕਿੱਧਰ ਗਈ? ਕਬੂਤਰੀ ਨਹੀਂ ਆਈ ਆਪਣੀ, ਪਰ ਉੱਡਦੇ ਘਰ ਤੇ। ਕੱਲ੍ਹ ਵੀ ਨਾ ਜਿਵੇਂ ਪਹਿਲੇ ਦਿਨ ਉੱਡੇ ਸੀਗੇ, ਉੱਡਿਆ ਸੀਗਾ ਬੱਚਾ ਇੱਕ, ਕੱਲ੍ਹ ਵੀ ਇਹ ਘਰ ਤੇ ਹੀ ਉੱਡੇ ਆ, ਕਿਤੇ ਨਹੀਂ ਪਾਸੇ ਗਏ। ਤੇ ਕਬੂਤਰੀ ਨਹੀਂ ਆਈ ਆਪਣੀ ਘਰ ਤੇ, ਉਹ ਤਾਂ 2-3 ਦਿਨ ਹੋ ਗਏ ਉੱਡ ਕੇ ਬਹਿੰਦੀ ਨੂੰ। ਕਬੂਤਰੀ ਆ ਵੱਡੀ, ਉਹ ਪਿਛਲੀ ਵਾਰ ਨਾ ਉੱਡੀ ਨਹੀਂ ਸੀ, ਬਸ ਗਜਾ ਕੇ ਸਿੱਧੀ ਹੋ ਗਈ ਸੀ ਕੱਲੀ, ਪਰ ਉੱਡੀ ਨਹੀਂ ਸੀ। ਆ ਦੋਵੇਂ ਭਰਾ ਛੱਡ ਕੇ, ਵੈਸੇ ਕੀਤਾ ਤਾਂ ਗਲਤੀ ਕੰਮ, ਚੱਲ ਕੋਈ ਗੱਲ ਨਹੀਂ, ਬਹਾ ਲਾਂਗੇ। ਲਓ ਬਾਈ ਮਿੱਤਰੋ, ਆਹ ਕਬੂਤਰੀ ਛੱਡੀ ਸੀ, ਸਾਰੇ ਨਵੇਂ ਹੀ ਸੀ, ਦੋ ਬੱਚੇ ਸੀਗੇ, ਉਹ ਛੱਡੇ ਸੀ। ਤੇ ਇਹ ਕਬੂਤਰੀ ਤੇ ਬਾਈ ਆਪਣਾ ਇੱਕ ਬਹੁਤ ਵੱਡਾ ਨੁਕਸਾਨ ਹੋ ਗਿਆ। ਆਪਣੀ ਨਾ ਕਬੂਤਰੀ ਥੱਲੇ ਆਂਡੇ ਸੀ, ਇੱਕ ਦਿਨ ਇੱਕ ਭੰਨਤਾ, ਅੱਜ ਭੰਨਤਾ ਇੱਕ, ਪਤਾ ਨਹੀਂ ਸਾਲਾ ਕੀ ਚੱਕਰ ਬਣਿਆ। ਤੇ ਉਹਨੂੰ ਅੰਦਰ ਛੱਡਦੇ ਆ ਉਹ ਜੋੜੀ ਯਾਰ, ਉਹਨੇ ਤਾਂ ਆਂਡੇ ਫੁੱਟ ਗਏ ਉਹਦੇ, ਸਾਰੇ ਕਬੂਤਰ ਲਾਹ ਲਿਆਂਦੇ ਬਈ, ਕੰਮ ਨਿਬੜ ਗਿਆ ਕਬੂਤਰਾਂ ਦਾ ਤਾਂ। ਹੁਣ ਛੋਲੇ ਵੀ ਦੇ ਤੇ ਨਿੱਕੇ ਬੱਚਿਆਂ ਨੂੰ, ਕਈਆਂ ਨੂੰ, ਤੇ ਕਈਆਂ ਨੂੰ ਦੇ ਦਿਆਂਗੇ ਆਥਣੇ। ਤੇ ਚਾਚਾ ਜੱਸਾ ਸੀਗਾ ਮੇਰੇ ਕੋਲੇ, ਅਸੀਂ ਨਿਬੇੜਤਾ ਕੰਮ। ਲਓ ਬਾਈ ਮਿੱਤਰੋ, ਹੁਣ ਹੋਏ ਸੀ ਵਿਹਲੇ, ਛੋਲੇ ਛੂਲੇ ਦੇ ਕੇ ਇੱਥੋਂ ਵਾਲਾ ਬੱਚਾ ਬਾਈ ਚੱਕ ਲਿਆ, ਆਹ ਵੀ ਕੱਢ ਲੂਗੀ, ਉਹ ਕੱਢੀ ਬੈਠੀ ਉਹ ਪਰਲੀ ਵੀ। ਤੇ ਕਾਰਨ ਇਹ ਆ ਬਈ ਬੱਚਾ ਚੱਕਣ ਦਾ ਬਈ ਖੰਭ ਜੇ ਖਾਂਦੇ ਸੀਗੇ ਯਾਰ, ਪੱਟਿਆ ਜਿਹਾ ਪਿਆ ਸੀ, ਫਿਰ ਮੈਂ ਚੱਕ ਲਿਆ। ਹੁਣ ਇਹਨਾਂ ਨੂੰ ਪਾ ਤੇ ਦਾਣੇ, ਇਹ ਖਾ ਲੈਣਗੇ, ਮੁੜ ਕੇ ਹੋਰ ਪਾ ਦਿਆਂਗੇ। ਬਾਈ ਅੱਜ ਇੱਕ ਆਹ ਜੋੜੀ ਛੱਡੀ ਆ। ਆਹ ਕਬੂਤਰ ਆਪਣੇ ਕੋਲੇ 5-6 ਸਾਲ ਹੋ ਗਏ ਫਿਰਦੇ ਨੂੰ ਤੇ ਇਹਦੇ ਬੱਚੇ ਬੁੱਚੇ ਨਹੀਂ ਕਢਾਏ ਸੀ। ਤੇ ਹਰੇਕ ਬੰਦਾ ਕਹਿੰਦਾ ਸੀ ਬਾਈ ਯਾਰ ਤੁਸੀਂ ਇਹ ਕਬੂਤਰ ਬਹੁਤ ਚੰਗਾ, ਬੱਚੇ ਨਹੀਂ ਕਢਾਏ, ਐਤਕੀ ਲਾਇਆ ਬਈ। ਆ ਉਹ ਕਬੂਤਰੀ ਨਾਲ ਕਿਸੇ ਦਾ ਕਬੂਤਰ ਲੱਗਿਆ ਸੀ, ਉਹ ਕਬੂਤਰ ਲੈ ਗਿਆ ਆਪਦਾ। ਤੇ ਫਿਰ ਆਪਾਂ ਇਹ ਛੱਡਤੀ। ਬਰੜੀ ਆ ਕਬੂਤਰੀ, ਕਬੂਤਰ ਹਰੀਆਂ ਦਾ। ਲਓ ਬਈ ਮਿੱਤਰੋ, ਅੱਜ ਤਾਂ ਝੱਗ ਹੀ ਕੱਢਤੀ, ਗਰਮੀ ਬਹੁਤ ਜ਼ਿਆਦੇ ਆ। ਤੜਕੇ ਪੱਠੇ ਵੱਢੇ ਨਹੀਂ ਗਏ ਤੇ ਪੱਠੇ ਵੱਢੇ ਪਏ ਆ। ਤੇ ਇੱਥੋਂ ਮੈਂ ਵੱਢ ਕੇ ਤੇ ਇੱਕ ਥੱਬੀ ਸਿੱਟ ਕੇ ਜਾ ਕੇ ਤੇ ਪੈ ਗਿਆ ਸੀ ਭਰਾਵਾ, ਮੁੜਕੋ ਮੁੜਕੀ ਤੇ ਉਲਟੀ ਵਰਗਾ ਚਿੱਤ ਹੋਣ ਲੱਗ ਪਿਆ, ਗਰਮੀ ਬਾਹਲੀ ਸੀ। ਲਓ ਬਾਈ, ਆ ਵੱਢੇ ਪਏ ਆ ਪੱਠੇ ਤੇ ਚੱਕ ਕੇ ਸਿੱਟ ਦਈਏ ਤੇ ਫੇਰ ਆਪਾਂ ਕੁਤਰ ਕਾਤਰ ਕੇ ਤੇ ਪਾਈਏ। ਮਿੱਤਰੋ, ਪੱਠੇ ਕੁਤਰ ਕੇ ਦਿੱਤੇ ਆ ਪਾ। ਸਭ ਤੋਂ ਵੱਡੀ ਟੈਨਸ਼ਨ ਇਹੀ ਹੁੰਦੀ ਮੱਝ ਨੂੰ, ਵੈਸੇ ਧੁੱਪ ਸੀ, ਝੋਟੀ ਫੁੱਲ ਗਈ ਸੀ, ਝੋਟੀ ਬਾਹਰ ਬੰਨ੍ਹੀ ਕਰਕੇ ਖੜਦੀ ਨਹੀਂ ਫਿਰ ਇਸ ਕਰਕੇ। ਲਓ ਬਈ, ਮੇਰਾ ਹਾਲ ਵੇਖ ਲਓ। ਤੇ ਬੱਚੇ ਬਹਾਉਣੇ, ਥੋੜ੍ਹੀ ਧੁੱਪ ਜ਼ਿਆਦੇ ਆ, ਮਾੜਾ ਜਿਹਾ ਰੈਲ ਹੋ ਜਾਂਦੇ ਕੰਮ, ਫੇਰ ਬਾਹ ਦਿਆਂਗੇ। ਲਓ ਬਈ ਮਿੱਤਰ, ਆਪਾਂ ਲੱਗੇ ਆਂ, ਇੱਧਰ ਆ, ਪਾਸੇ ਕਰ, ਜਾਲ ਉੱਧਰ ਕਰ। ਲਓ ਬਈ ਮਿੱਤਰ, ਆਪਾਂ ਲੱਗੇ ਆਂ ਬਾਈ ਜੀ ਬੱਚਿਆਂ ਦੇ ਰੰਗ ਲਾਉਣ। ਤੇ ਮਾੜਾ ਜਿਹਾ ਆਪ।
ਜੇ ਤੈਨੂੰ ਪਤਾ ਰੰਗ ਲਾਉਣ ਲੱਗ ਵਿੱਚ ਲਾਉਣ।
ਚੱਲ ਦੂਜੀ ਕਰ, ਵਿੱਚ ਅੰਗੂਠਾ ਪਾ ਲਿਆ ਕਰ।
ਭੱਜ ਨਾ ਜਾਵੇ।
ਥੱਲੇ ਲਾ। ਪੈਰ ਪਾਸੇ ਕਰ ਖਾਂ ਯਾਰ, ਕੀ ਕਰੀ ਜਾਂਦਾ?
ਸਿੱਧਾ।
ਰੋਕ ਦੇ ਵੇ। ਲਓ ਬਾਈ ਮਿੱਤਰੋ, ਦੂਜੇ ਬੱਚੇ ਦੇ ਰੰਗ ਲਾਉਣ ਲੱਗ ਪਏ। ਭਰਾ ਹੀ ਆ ਦੋਵੇਂ, ਇੱਕ ਦੀਆਂ ਕਰਤੀਆਂ ਗੁਲਾਬੀ ਤੇ ਇੱਕ ਦੀਆਂ ਕਰਤੀਆਂ ਹਰੀਆਂ। ਰੋਕ ਦੇ ਵਿੱਚ। ਲਓ ਬਾਈ ਮਿੱਤਰੋ, ਇਹਦੀਆਂ ਕਾਲੀਆਂ ਕਰਤਾ, ਇਹਦਾ ਕੱਲਾ ਕਰਾਂਗੇ ਢਿੱਡ। ਕਹਿਣ ਦਾ ਭਾਵ ਬੋਤਲ ਜਿਹੀ ਬਣਾ ਦਿਆਂਗੇ ਥੱਲਿਓਂ। ਫੜ ਸਹੀ ਇਹਨੂੰ। ਮਾਸ ਕੱਢ ਲਿਆ ਤੂੰ ਤਾਂ ਕੰਜਰ ਦਿਆ। ਪਾਸੇ ਕਰ ਹੱਥ, ਪਾਸੇ ਕਰ, ਮੈਂ ਆਪੇ ਲਾ ਦੂੰ। ਰੰਗ ਨਾ ਵਿਖਾ ਦਿਆ ਕਰ ਜਦੋਂ ਲੱਗ ਜਾਂਦਾ।
ਹੁਣ ਇਹਨਾਂ ਦੀਆਂ ਬਗਲਾਂ ਕਰਨ ਲੱਗੇ ਆ, ਗੁਲਾਬੀ ਬਗਲ ਇਹਦੀ। ਰੰਗ ਬਹੁਤ ਸੋਹਣਾ ਫਿੱਕਾ ਜਿਹਾ ਬਾਈ।
ਬਸ।
ਤੇ ਰੋਕ ਦੇ।
ਉਹ ਵੀ ਚਿੱਟਾ ਜਿਹਾ ਆ। ਡੰਡਾ ਹੀ ਕਰ ਦੇ।
ਡੰਡਾ ਹੀ ਤਾਂ।
ਬਸ।
ਛੱਡ ਦੇ, ਗੁਲਾਬੀ ਕਰ ਦੇਣੇ ਦੂਜੇ ਪਾਸੇ। ਰੋਕ ਦੇ, ਹੱਥ ਪਾਸੇ ਕਰ ਲਾ। ਕਬੂਤਰ ਹੀ ਨਹੀਂ ਫੜਨਾ ਹੁੰਦਾ ਤੈਨੂੰ।
ਮੈਨੂੰ ਆਏ ਸੀ ਉਹ ਪੱਲਾ ਨਾ ਖਰਾਬ ਹੋਈ।
ਛੱਡ ਦੇ। ਖੋਲ ਪੂਰਾ ਥੱਲੇ। ਤੂੰ ਵਿਖਾ ਦੇ ਤੂੰ। ਲਓ ਬਾਈ, ਆਪਾਂ ਲਾਤਾ ਰੰਗ, ਬੱਚਿਆਂ ਦੇ ਲਾਉਣਾ ਹੀ ਰੰਗ ਤੇ ਕਬੂਤਰਾਂ ਨੂੰ। ਜੋਤ ਨੂੰ ਮੈਂ ਕਿਹਾ ਵੀ ਤੂੰ ਲਾ ਲਿਆ। ਲਓ ਬਾਈ ਮਿੱਤਰੋ, ਅੱਜ ਮਾਈਕ ਲੱਗਿਆ, ਮਾਈਕ ਨਾਲ ਵੀਡੀਓ ਬਣੀ ਜਾਂਦੀ ਆ। ਤੇ ਬਾਈ ਜੀ ਆਪਾਂ ਇੱਧਰ ਤਾਂ ਪਾਣੀ ਲੱਗ ਗਿਆ ਆ ਝੋਨੇ ਨੂੰ ਤਾਂ ਆਪਣੇ ਨੂੰ, ਤੇ ਪਾਣੀ ਉੱਧਰ ਰਹਿ ਗਿਆ ਕਿਆਰਾ ਕੁ, ਤੇ ਕਹਿਣ ਦਾ ਭਾਵ ਕਿੱਲਾ ਕੁ ਥਾਂ ਦਾ। ਤੇ ਉਹ ਸਪਰੇਅ ਕਰਨੀ ਮੱਕੀ ਤੇ, ਤੇ ਮੈਂ ਨਹਾ ਬੈਠਾ ਪੱਠੇ ਪਾ ਕੇ, ਤੇ ਹੁਣ ਕੱਲ੍ਹ ਨੂੰ ਹੀ ਕਰਾਂਗੇ, ਨਾਲੇ ਖੁੱਡੇ ਖਾਡੇ ਸਾਫ਼ ਕਰਨੇ। ਤੇ ਮਾਈਕ ਲਾਇਆ ਬਈ, ਮੈਂ ਕਿਹਾ ਮਾਈਕ ਲਾ ਕੇ ਅੱਜ ਵੀਡੀਓ ਬਣਾਉਣੀ ਆ, ਕਿਉਂਕਿ ਅਵਾ ਬਣਾਉਂਦਾ ਸੀ ਬਾਈ ਵੀਡੀਓ, ਤੇ ਅਵੇ ਨੂੰ ਫਿਰ ਦੱਸਣਾ ਪੈਂਦਾ, ਅਵੇ ਨੂੰ ਦੱਸਣਾ ਪੈਂਦਾ ਵੀ ਕੱਟ ਦੇ, ਚਲਾ ਦੇ, ਉਹ ਵਿੱਚ ਹੀ ਆ ਉਵੇਂ ਹੀ। ਤੇ ਇੱਕ ਨਾ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ ਕੇ। ਤੇ ਇੱਧਰ ਬੈਠਾ ਸਾਡਾ ਮਿੱਡ, ਮਿੱਡ ਲਾਲ ਬਾਈ। ਤੇ ਆ ਪਿਆ ਬਈ, ਉਹ ਵੇਖੋ, ਆ ਰੰਗ ਪਏ ਆ ਬਈ ਆਪਣੇ, ਰੰਗ ਪਿਆ, ਮੈਕ ਪਿਆ, ਫੱਟੀ ਪਿਆ, ਇਹ ਸਾਰਾ ਸਮਾਨ ਲੈ ਕੇ ਚੱਲਦੇ ਆ ਥੱਲੇ। ਤੇ ਇਹ ਬੱਚੇ ਨੂੰ ਥੋੜੀ ਪ੍ਰੋਬਲਮ ਆ ਬਈ, ਇਹਨੂੰ ਵਿਚਾਰੇ ਨੂੰ, ਇਹਦੇ ਨਾਲ ਕਿੱਲ ਜਿਹਾ ਬਣ ਜਾਂਦਾ ਨਾ ਮੂੰਹ 'ਚ ਜਿਹੜਾ ਉਹ ਆ। ਤੇ ਸਾਰਿਆਂ ਦੇ ਬਈ ਰੰਗ ਲਾਤਾ, ਕੱਲਾ ਉਹ ਕਾਂ ਖਾਦਾ ਆ ਛੱਡ ਕੇ। ਬਈ ਵੱਡੀਆਂ ਕਬੂਤਰੀਆਂ ਪਿਛਲੀ ਵਾਰੀ ਜਿਹੜੀਆਂ ਘੱਟ ਉੱਡੀਆਂ ਸੀ, ਤੇ ਇੱਕ ਮੜਾਕ ਜਿਹੜੀ ਆਪਾਂ ਕਬੂਤਰੀ ਬਾਜੀ ਛੱਡੀ ਸੀਗੀ ਚੀਨੀ, ਉਹ ਬਾਈ ਨਿਕਲ ਗਈ ਆ। ਫਿਰ ਇਹਨੂੰ ਬਾਲ ਗਏ।
ਆਪਣੀ ਤਾਂ ਬਹੀ ਜਾਊਗੀ ਤੇ ਇਹਨੂੰ ਭੜਕਾ ਕੇ ਬਾਹਲ ਕੇ ਯਾਰ। ਆਇਆ ਆਇਆ। ਅਸੀਂ ਕੰਮ ਪੁੱਠੇ ਹੀ ਕਰਦੇ ਆ। ਹੁਣ ਉਹ ਕਬੂਤਰੀ ਉੱਡ ਗਈ ਸਾਥੋਂ। ਆਪਦੇ ਜਾਣੇ ਅਸੀਂ ਬਹਾਉਂਦੇ ਤਾਂ ਛਤਰੀ ਤੇ ਹੀ ਬਾਹਰ ਕੱਢ ਕੇ ਛਤਰੀ ਤੇ ਬਾਹ ਦਿੰਨੇ ਆ। ਤੇ ਦੋਵੇਂ ਝਾਲਰਾਂ ਮੌਜੀ ਟੁੰਡੇ ਦੀ ਆ ਇਹ ਪਿਛਲੇ ਸਾਲ ਵਾਲੀ ਆ। ਮੈਂ ਕਿਹਾ ਸਿੱਧੀਆਂ ਕਰਕੇ ਘੱਟ ਉੱਡੀਆਂ ਸੀਗੀਆਂ, ਇਹ ਉੱਡ ਗਈ। ਦੋਵੇਂ ਝਾਲਰਾਂ ਤੇ ਪੂੰਝਾ ਅੱਧਾ, ਇਹ ਉੱਡ ਗਈ ਪੁੱਤਾਂ ਦੀ। ਹੁਣ ਆਹ ਬੈਠਾ ਬੰਦਾ ਸਾਡਾ ਪੁੱਠੇ ਕੰਮ ਕਰਨ ਵਾਲਾ। ਓ ਬਈ ਮਿੱਤਰੋ, ਜੋਤ ਦੀ ਸਖਤ ਡਿਊਟੀ ਪਸ਼ੂ ਪਿਆਉਣ ਦੀ। ਤੇ ਬਾਈ ਜਿਹੜੀ ਕਬੂਤਰੀ ਛੱਡੀ ਸੀ ਉਹ ਆਪਣੇ ਵਾਲ ਦੀ ਕੋਠੀ ਤੇ ਉਹ ਟੈਂਕੀ ਜਿਹੀ ਲੱਗੀ, ਉਹਦੇ ਤੇ ਡਿੱਗ ਪਈ। ਤੇ ਬੱਚੇ ਬੁੱਚੇ ਸਾਰੇ ਉਹ ਬੈਠੇ ਆ ਫਿਰਦਾ, ਜਿਹਨੇ ਪੁੱਠੇ ਕੰਮ ਕਰਾਦਾ ਆ ਫਿਰਦਾ, ਇਹ ਕਰਦਾ। ਚੱਲ ਕੋਈ ਗੱਲ ਨਹੀਂ ਬਾਈ, ਉਹ ਪਹਿਲਾਂ ਵੀ ਡਿੱਗਦੀ, ਜੇ ਸਿੱਧੀ ਆ ਗਈ ਤਾਂ ਠੀਕ ਆ, ਜੇ ਨਾ ਆਈ ਤਾਂ ਫਿਰ ਓਕੇ ਭਾਈ, ਫਿਰ ਬੰਦ ਕਰ ਦਿਆਂਗੇ। ਤੇ ਚਲੋ ਬਾਈ ਜੀ ਠੀਕ ਆ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ ਯਾਰ, ਸਪੋਰਟ ਕਰਿਆ ਕਰੋ ਭਰਾ ਦੀ। ਤੇ ਆਹ ਵੇਖ ਲਓ, ਇਹ ਮਗਰ ਹੀ ਤੁਰਿਆ ਫਿਰਦਾ ਮੇਰੇ ਉਹ ਬੰਦਾ ਸਾਡਾ।
ਉਧਰ ਵਿਖਾ ਯਾਰ ਡੈਡੀ ਨੂੰ।
ਤੇ ਪਸ਼ੂ ਉਹ ਪਾਣੀ ਡੁੱਲੀ ਜਾਂਦਾ, ਭੱਜ ਕੇ ਭੱਜ ਕੇ, ਮੱਛਰ ਖਾਊ ਮੁੜ ਕੇ ਰਾਤ ਨੂੰ।
ਉਧਰ ਵੀ ਵਿਖਾ ਦੇ।
ਤੇ ਮੇਰਾ ਭਰਾ ਯਾਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਲਾਜ਼ਮੀ ਕਰਿਆ ਕਰੋ, ਲਾਈਕ, ਕਮੈਂਟ ਸਭ ਕੁਝ ਹੀ ਕਰਿਆ ਕਰੋ ਮੇਰੇ ਭਰਾ। ਫਿਰ ਮਹਾਰਾਜ ਸੁੱਖ ਰੱਖੇ, ਆਉਂਦੀ ਵਾਰੀ ਬਾਜ਼ੀਆਂ ਤੇ ਕੱਢਾਂਗੇ ਲੰਬ।